ਸੁਣ ਓਏ ਨਿਹੰਗਾ, ਇਹ ਖਾਕੀ ਵਰਦੀ ਮੇਰਾ ਰੱਬ ਹੈ ਤੇ ਇਹ ਬੈਲਟ ਮੇਰਾ ਕਾਨੂੰਨ। ਅੱਜ ਤੈਨੂੰ ਤੇਰਾ ਗੁਰੂ ਵੀ ਮੇਰੇ ਕਹਿਰ ਤੋਂ ਨਹੀਂ ਬਚਾ ਸਕਦਾ। ਚੀਕ ਜਿੰਨਾ ਚੀਕਣਾ ਹੈ, ਤੇਰੀ ਆਵਾਜ਼ ਥਾਣੇ ਦੀਆਂ ਕੰਧਾਂ ਤੋਂ ਬਾਹਰ ਨਹੀਂ ਜਾਵੇਗੀ। ਵਕਤ ਬੜਾ ਬੇਰਹਿਮ ਹੁੰਦਾ ਹੈ SP ਸਾਹਿਬ। ਇਹ ਜਦੋਂ ਹਿਸਾਬ ਮੰਗਦਾ ਹੈ ਤਾਂ ਬਾਦਸ਼ਾਹ ਨੂੰ ਵੀ ਪੈਰਾਂ ਦੀ ਮਿੱਟੀ ਬਣਾ ਦਿੰਦਾ ਹੈ।
Akal Takht ਆਏ ਵੱਡੇ ਮੰਤਰੀ ਨਾਲ ਆਇਆ 84 ਵੇਲੇ ਦਾ SP ਕਰਨ ਲੱਗਿਆ ਜਦ ਜੋੜਿਆਂ ਦੀ ਸੇਵਾ, ਪਰ ਉੱਥੇ ਪਹੁੰਚੇ ਇੱਕ ਵਿਕਲਾਂਗ ਨਿਹੰਗ ਸਿੰਘ ਨੇ ਝੋਲੀ ਪਾਈ ਅਜਿਹੀ ਚੀਜ਼ ਦੇਖ ਉੱਡ ਗਏ ਹੋਸ਼। ਆਖਿਰਕਾਰ ਕੀ ਦਿੱਤਾ ਉਸ ਨਿਹੰਗ ਸਿੰਘ ਨੇ ਇਹੋ ਜਿਹਾ ਕਿ SP ਦੇ ਵੀ ਉੱਡ ਗਏ ਹੋਸ਼? ਹਾਂਜੀ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਅੱਜ ਅੰਮ੍ਰਿਤਸਰ ਸਾਹਿਬ ਸ਼ਹਿਰ ਦਾ ਮਾਹੌਲ ਆਮ ਦਿਨਾਂ ਵਰਗਾ ਨਹੀਂ ਹੈ। ਹੂਟਰਾਂ ਅਤੇ ਸਾਇਰਨਾਂ ਦੀਆਂ ਤਿੱਖੀਆਂ ਆਵਾਜ਼ਾਂ ਨੇ ਸ਼ਾਂਤੀ ਭੰਗ ਕਰ ਦਿੱਤੀ ਹੈ। ਪੁਲਿਸ ਨੇ ਆਮ ਸੰਗਤਾਂ ਨੂੰ ਰਸਤਿਆਂ ਤੋਂ ਪਾਸੇ ਕਰ ਦਿੱਤਾ ਹੈ। ਕਾਲੀਆਂ ਲਗਜ਼ਰੀ ਕਾਰਾਂ ਦਾ ਇੱਕ ਲੰਬਾ ਕਾਫਲਾ ਘੰਟਾ ਘਰ ਵਾਲੇ ਪਾਸੇ ਆ ਕੇ ਰੁਕਿਆ। ਬੰਦੂਕਧਾਰੀ ਕਮਾਂਡੋਜ਼ ਨੇ ਗੱਡੀਆਂ ਨੂੰ ਘੇਰਾ ਪਾ ਲਿਆ। ਗੱਡੀ ਦਾ ਦਰਵਾਜ਼ਾ ਖੁੱਲਿਆ ਅਤੇ ਬਾਹਰ ਨਿਕਲਿਆ ਸੂਬੇ ਦਾ ਇੱਕ ਵੱਡਾ ਮੰਤਰੀ। ਚਿਹਰੇ ਤੇ ਸਿਆਸੀ ਮੁਸਕਾਨ ਅਤੇ ਗਲ ਦੇ ਵਿੱਚ ਸਫੇਦ ਪਰਨਾ, ਪਰ ਸਭ ਦੀਆਂ ਨਜ਼ਰਾਂ ਮੰਤਰੀ ਦੇ ਨਾਲ ਉਤਰੇ ਦੂਜੇ ਸ਼ਖਸ ਤੇ ਵੀ ਸਨ। ਇੱਕ ਬਜ਼ੁਰਗ ਬੰਦਾ, ਉਮਰ ਤਕਰੀਬਨ 75 ਦੇ ਕਰੀਬ, ਸਿਰ ਤੇ ਪੱਗ, ਅੱਖਾਂ ਤੇ ਮਹਿੰਗਾ ਕਾਲਾ ਚਸ਼ਮਾ ਅਤੇ ਹੱਥ ਦੇ ਵਿੱਚ ਸੋਨੇ ਦੀ ਮੁੱਠ ਵਾਲੀ ਸੋਟੀ। ਇਹ ਸੀ ਸਾਬਕਾ SP Balwant Singh. ਉਹੀ ਬਲਵੰਤ ਸਿੰਘ ਜਿਸ ਦਾ ਨਾਮ 80-90 ਦੇ ਦਹਾਕੇ ਦੇ ਵਿੱਚ ਮੌਤ ਦਾ ਦੂਜਾ ਨਾਮ ਹੁੰਦਾ ਸੀ, ਜਿਸ ਨੇ ਤਰੱਕੀਆਂ ਲੈਣ ਦੇ ਲਈ ਹਜ਼ਾਰਾਂ ਮਾਵਾਂ ਦੀਆਂ ਗੋਦ ਸੁੰਨੀਆਂ ਕੀਤੀਆਂ ਸਨ। ਅੱਜ ਇਹ ਬੁੱਚੜ ਮੰਤਰੀ ਦੇ ਨਾਲ ਚੋਣਾਂ ਤੋਂ ਪਹਿਲਾਂ ਪਸ਼ਚਾਤਾਪ ਦਾ ਡਰਾਮਾ ਕਰਨ ਇੱਥੇ ਆਇਆ ਸੀ। ਕਾਫਲਾ ਜੋੜਾ ਘਰ ਵੱਲ ਵਧਿਆ। ਆਮ ਸੰਗਤ ਨੂੰ ਰੋਕ ਦਿੱਤਾ ਗਿਆ ਤਾਂ ਜੋ ਇਹ VIP ਸੇਵਾ ਬਿਨਾਂ ਕਿਸੇ ਰੁਕਾਵਟ ਦੇ ਕੈਮਰਿਆਂ ਦੇ ਵਿੱਚ ਕੈਦ ਹੋ ਸਕੇ। SP Balwant Singh ਨੇ ਆਪਣਾ ਕੋਟ ਉਤਾਰਿਆ। ਉਸ ਦੇ ਚਿਹਰੇ ਤੇ ਇੱਕ ਬਨਾਵਟੀ ਨਿਮਰਤਾ ਸੀ। ਉਸਨੇ ਇੱਕ ਸ਼ਰਧਾਲੂ ਦੇ ਜੋੜੇ ਚੁੱਕੇ ਅਤੇ ਕੱਪੜੇ ਨਾਲ ਸਾਫ਼ ਕਰਨ ਦਾ ਦਿਖਾਵਾ ਕਰਨ ਲੱਗਾ। ਫੋਟੋਗ੍ਰਾਫਰ ਚੀਕ ਰਹੇ ਸਨ, "ਸਰ, ਥੋੜਾ ਕੈਮਰੇ ਵੱਲ ਦੇਖੋ, ਹੱਥ ਥੋੜਾ ਉੱਪਰ ਕਰੋ।" ਇਹ ਸੇਵਾ ਘੱਟ ਅਤੇ ਇੱਕ ਫਿਲਮੀ ਸ਼ੂਟਿੰਗ ਜ਼ਿਆਦਾ ਲੱਗ ਰਹੀ ਸੀ। ਬਲਵੰਤ ਸਿੰਘ ਮਨ ਹੀ ਮਨ ਹੱਸ ਰਿਹਾ ਸੀ। ਉਸਨੇ ਹੌਲੀ ਜਿਹੀ ਆਪਣੇ ਸਾਥੀ ਨੂੰ ਕਿਹਾ, "ਦੇਖਿਆ ਜਰਨੈਲ ਸਿਆਂ, ਦੁਨੀਆ ਕਿੰਨੀ ਭੋਲੀ ਹੈ। 40 ਸਾਲ ਪਹਿਲਾਂ ਮੈਂ ਇਹਨਾਂ ਨੂੰ ਬੂਟਾਂ ਨਾਲ ਕੁਚਲਦਾ ਸੀ। ਅੱਜ ਇਹਨਾਂ ਦੇ ਬੂਟ ਸਾਫ਼ ਕਰਕੇ ਮੈਂ ਸੰਤ ਵਰਗਾ ਬਣ ਜਾਵਾਂਗਾ। ਖੂਨ ਦੇ ਦਾਗ ਪਾਣੀ ਨਾਲ ਨਹੀਂ, ਸਗੋਂ ਵੋਟਾਂ ਨਾਲ ਧੋਤੇ ਜਾਂਦੇ ਹਨ।" ਪਰ ਉਹ ਭੁੱਲ ਗਿਆ ਸੀ ਕਿ ਗੁਰੂ ਘਰ ਦੀਆਂ ਕੰਧਾਂ ਦੀ ਯਾਦਾਸ਼ਤ ਕਮਜ਼ੋਰ ਨਹੀਂ ਹੁੰਦੇ। ਇੱਥੇ ਹਰ ਚੀਕ, ਹਰ ਹੰਝੂ ਦਾ ਪੱਕਾ ਹਿਸਾਬ ਰੱਖਿਆ ਜਾਂਦਾ ਹੈ। ਜੋੜਾ ਘਰ ਦੇ ਬਾਹਰ ਹਜ਼ਾਰਾਂ ਦੀ ਭੀੜ ਸੀ। ਲੋਕ ਧੱਕੇ ਮਾਰ ਕੇ ਅੰਦਰ ਦੇਖਣ ਦੀ ਕੋਸ਼ਿਸ਼ ਕਰ ਰਹੇ ਸਨ। ਉਸੇ ਭੀੜ ਦੇ ਇੱਕ ਹਨੇਰੇ ਖੂੰਜੇ ਦੇ ਵਿੱਚ ਇੱਕ ਸ਼ਖਸ ਖੜਾ ਸੀ, ਇੱਕ ਨਿਹੰਗ ਸਿੰਘ ਜੋ ਬਾਕੀਆਂ ਦੇ ਵਰਗਾ ਨਹੀਂ ਸੀ। ਉਹ ਵਿਕਲਾਂਗ ਸੀ। ਉਸ ਦੀ ਸੱਜੀ ਲੱਤ ਗੋਡੇ ਤੋਂ ਥੱਲੇ ਵੱਢੀ ਹੋਈ ਸੀ। ਉਹ ਇੱਕ ਪੁਰਾਣੀ ਲੱਕੜ ਦੀ ਵਿਸਾਖੀ ਦੇ ਸਹਾਰੇ ਖੜਾ ਸੀ। ਉਸ ਦਾ ਸਰੀਰ ਬੜਾ ਕਮਜ਼ੋਰ ਸੀ। ਚਿਹਰੇ ਤੇ ਡੂੰਘੇ ਜ਼ਖਮਾਂ ਦੇ ਪੁਰਾਣੇ ਨਿਸ਼ਾਨ ਸਨ ਅਤੇ ਦਾੜ੍ਹੀ ਬਿਲਕੁਲ ਚਿੱਟੀ ਸੀ, ਪਰ ਉਸ ਦੀਆਂ ਅੱਖਾਂ, ਉਹਨਾਂ ਦੇ ਵਿੱਚ ਤਾਂ ਬੁਝੀ ਹੋਈ ਰਾਖ ਨਹੀਂ, ਸਗੋਂ ਜਵਾਲਾਮੁਖੀ ਵਰਗੀ ਅੱਗ ਸੀ। ਉਹ ਅੱਖਾਂ ਸਿੱਧੀਆਂ SP Balwant Singh ਦੇ ਹੱਸਦੇ ਹੋਏ ਚਿਹਰੇ ਤੇ ਟਿਕੀਆਂ ਹੋਈਆਂ ਸਨ। ਨਿਹੰਗ ਸਿੰਘ ਨੇ ਆਪਣੀ ਵਿਸਾਖੀ ਜ਼ਮੀਨ ਤੇ ਮਾਰੀ। ਉਸਨੇ ਆਪਣੀ ਪਾਟੀ ਹੋਈ ਕਾਲੀ ਲੋਈ ਦੀ ਬੁੱਕਲ ਕਸੀ। ਉਸਦੇ ਦਿਮਾਗ ਦੇ ਵਿੱਚ 84 ਦੀ ਇੱਕ ਕਾਲੀ ਰਾਤ ਦਾ ਦ੍ਰਿਸ਼ ਘੁੰਮ ਗਿਆ। ਇੱਕ ਪੁਲਿਸ ਜੀਪ, ਇੱਕ ਥਾਣਾ ਅਤੇ ਇੱਕ ਲੱਕੜ ਦਾ ਭਾਰੀ ਰੋਲਰ ਜੋ ਹੱਡੀਆਂ ਤੋੜ ਰਿਹਾ ਸੀ। ਨਿਹੰਗ ਸਿੰਘ ਲੰਗੜਾਉਂਦਾ ਹੋਇਆ ਭੀੜ ਨੂੰ ਚੀਰਦਾ ਅੱਗੇ ਵਧਿਆ। ਸੁਰੱਖਿਆ ਕਰਮਚਾਰੀਆਂ ਨੇ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ। "ਓਏ ਬਾਬਾ, ਪਿੱਛੇ ਹਟ, ਅੰਦਰ ਮੰਤਰੀ ਸਾਹਿਬ ਨੇ।" ਨਿਹੰਗ ਸਿੰਘ ਦੀ ਆਵਾਜ਼ ਵਿੱਚ ਇੰਨਾ ਰੋਹਬ ਸੀ ਕਿ ਉਸਨੇ ਬਿਨਾਂ ਉੱਚਾ ਬੋਲੇ ਕਿਹਾ, "ਮੈਂ ਆਪਣਾ ਗਵਾਚਿਆ ਹੋਇਆ ਕੁਝ ਲੱਭਣ ਆਇਆ ਹਾਂ, ਰਾਹ ਛੱਡ ਦਿਓ।" ਸਿਪਾਹੀ ਥੋੜਾ ਘਬਰਾ ਗਿਆ ਅਤੇ ਪਿੱਛੇ ਵੱਲ ਹਟ ਗਿਆ। ਨਿਹੰਗ ਸਿੰਘ ਸਿੱਧਾ ਉੱਥੇ ਪਹੁੰਚਿਆ ਜਿੱਥੇ SP Balwant Singh ਕੈਮਰਿਆਂ ਲਈ ਪੋਜ਼ ਕਰ ਰਿਹਾ ਸੀ। ਬਲਵੰਤ ਸਿੰਘ ਨੇ ਦੇਖਿਆ ਕਿ ਇੱਕ ਗੰਦੇ ਕੱਪੜਿਆਂ ਵਾਲਾ ਅਪਾਹਜ ਨਿਹੰਗ ਬਿਲਕੁਲ ਉਸਦੇ ਸਾਹਮਣੇ ਅਤੇ ਨੇੜੇ ਖੜਾ ਹੈ। ਉਸਨੇ ਨੱਕ ਚੜਾਇਆ, "ਕੀ ਗੱਲ ਹੈ ਬਾਬਾ, ਸੇਵਾ ਕਰਨੀ ਹੈ ਤਾਂ ਦੂਜੇ ਪਾਸੇ ਬੈਠ, ਮੇਰੇ ਫਰੇਮ ਦੇ ਵਿੱਚ ਭਲਾ ਕਿਉਂ ਆ ਰਿਹਾ ਹੈ?" ਨਿਹੰਗ ਸਿੰਘ ਹੱਸਿਆ, ਇੱਕ ਬਹੁਤ ਹੀ ਡਰਾਵਣੀ ਅਤੇ ਦਰਦਨਾਕ ਹੱਸੀ। "ਪਛਾਣਿਆ ਨਹੀਂ SP ਸਾਹਿਬ, ਜਾਂ ਕੁਰਸੀ ਦੇ ਨਸ਼ੇ ਨੇ ਅੱਖਾਂ ਦੀ ਰੋਸ਼ਨੀ ਘਟਾ ਦਿੱਤੀ ਹੈ? ਤੂੰ ਤਾਂ ਕਹਿੰਦਾ ਸੀ ਕਿ ਮੈਂ ਮਰ ਗਿਆ ਹਾਂ, ਪਰ ਦੇਖ, ਮੈਂ ਨਰਕਾਂ ਦੇ ਵਿੱਚੋਂ ਵੀ ਤੇਰੇ ਸਾਹਮਣੇ ਆ ਕੇ ਖੜਾ ਹਾਂ।" ਬਲਵੰਤ ਸਿੰਘ ਦੇ ਮੱਥੇ ਤੇ ਤਿਉੜੀਆਂ ਪੈ ਗਈਆਂ। ਇਹ ਆਵਾਜ਼, ਇਹ ਲਹਿਜਾ, ਇਹ ਉਸ ਨੂੰ ਡਰਾ ਕੇ ਰੱਖ ਦੇਣ ਵਾਲਾ ਸੀ। ਨਿਹੰਗ ਸਿੰਘ ਨੇ ਆਪਣੀ ਲੋਈ ਦੇ ਅੰਦਰ ਹੱਥ ਪਾਇਆ। ਸੁਰੱਖਿਆ ਗਾਰਡ ਚੁਕੰਨੇ ਹੋ ਗਏ। ਉਹਨਾਂ ਨੇ ਹੱਥ ਬੰਦੂਕਾਂ ਤੇ ਰੱਖ ਲਏ। ਪਤਾ ਨਹੀਂ ਬਾਬਾ ਕੀ ਕੱਢਣ ਵਾਲਾ ਹੈ, ਪਰ ਨਿਹੰਗ ਸਿੰਘ ਨੇ ਕੋਈ ਹਥਿਆਰ ਨਹੀਂ ਕੱਢਿਆ। ਉਸਨੇ ਲੋਈ ਦੇ ਵਿੱਚੋਂ ਇੱਕ ਪੁਰਾਣੇ ਲਿਬੜੇ ਕੱਪੜੇ ਵਿੱਚ ਲਪੇਟੀ ਹੋਈ ਇੱਕ ਛੋਟੀ ਜਿਹੀ ਚੀਜ਼ ਕੱਢੀ। ਉਸਨੇ ਹੌਲੀ-ਹੌਲੀ ਉਸ ਕੱਪੜੇ ਦੀਆਂ ਤਹੀਆਂ ਖੋਲ੍ਹੀਆਂ ਅਤੇ ਉਹ ਚੀਜ਼ ਨੂੰ ਬਲਵੰਤ ਸਿੰਘ ਦੇ ਸਾਫ਼ ਸੁਥਰੇ ਹੱਥਾਂ ਤੇ ਰੱਖ ਦਿੱਤਾ। ਜਿਵੇਂ ਹੀ ਬਲਵੰਤ ਸਿੰਘ ਦੀ ਨਜ਼ਰ ਉਸ ਚੀਜ਼ ਤੇ ਪਈ ਨਾ, ਉਸਦੇ ਹੱਥੋਂ ਜੋੜਾ ਛੁੱਟ ਗਿਆ। ਉਸਦਾ ਚਿਹਰਾ ਇੰਜ ਸਫੇਦ ਪੈ ਗਿਆ ਜਿਵੇਂ ਕਿਸੇ ਮੁਰਦੇ ਦਾ ਹੁੰਦਾ ਹੈ। ਉਸਦੇ ਸਾਹ ਰੁਕ ਗਏ। ਉਹ ਚੀਜ਼ ਦੇਖ ਕੇ ਮੰਤਰੀ ਵੀ ਪਿੱਛੇ ਹਟ ਗਿਆ। ਉਸਦੇ ਵੀ ਹੋਸ਼ ਉੱਡ ਗਏ। ਬਲਵੰਤ ਸਿੰਘ ਦੇ ਮੂੰਹੋਂ ਸਿਰਫ ਇੱਕ ਲਫ਼ਜ਼ ਨਿਕਲਿਆ, "ਤੂੰ।" ਆਖਿਰਕਾਰ ਕੀ ਸੀ ਉਸ ਕੱਪੜੇ ਦੇ ਵਿੱਚ? ਕੋਈ ਪੁਰਾਣਾ ਸਬੂਤ, ਕੋਈ ਨਿਸ਼ਾਨੀ ਜਾਂ ਇਹੋ ਜਿਹੀ ਚੀਜ਼ ਜਿਸ ਨੇ ਸਭ ਦੇ ਹੋਸ਼ ਉਡਾ ਦਿੱਤੇ? ਆਖਿਰਕਾਰ ਇਹੋ ਜਿਹਾ ਕੀ ਸੀ ਉਸ ਦੇ ਵਿੱਚ? ਹਾਂਜੀ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਦਰਅਸਲ SP Balwant Singh ਦੇ ਹੱਥ ਕੰਬ ਰਹੇ ਸਨ, ਉਸ ਦੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਆ ਗਈਆਂ। ਮੰਤਰੀ ਵੀ ਹੈਰਾਨ ਹੋ ਕੇ ਦੇਖ ਰਿਹਾ ਸੀ ਕਿ ਆਖਿਰਕਾਰ ਬਾਬੇ ਨੇ ਅਜਿਹਾ ਕੀ ਫੜਾ ਦਿੱਤਾ। ਉਹ ਚੀਜ਼ ਕੋਈ ਹੀਰਾ ਮੋਤੀ ਨਹੀਂ ਸੀ, ਉਹ ਸੀ ਇੱਕ ਪੁਰਾਣੀ ਟੁੱਟੀ ਹੋਈ ਪੁਲਿਸ ਦੀ ਸੀਟੀ ਅਤੇ ਉਸ ਦੇ ਨਾਲ ਬੰਨਿਆ ਸੀ ਇੱਕ ਲਿਬੜਿਆ ਕੜਾ। ਪਰ ਇਹ ਕੋਈ ਆਮ ਸੀਟੀ ਨਹੀਂ ਸੀ। ਉਸ ਉੱਤੇ ਇੱਕ ਖਾਸ ਨੰਬਰ ਉਕੇਰਿਆ ਸੀ, B408। ਇਹ ਉਹੀ ਬੈਲਟ ਨੰਬਰ ਸੀ ਜੋ 84 ਦੇ ਵਿੱਚ ਬਲਵੰਤ ਸਿੰਘ ਦੇ, ਜੋ ਉਦੋਂ ਥਾਣੇਦਾਰ ਸੀ, ਉਸ ਦੀ ਵਰਦੀ ਤੇ ਲੱਗਾ ਹੁੰਦਾ ਸੀ। ਨਿਹੰਗ ਸਿੰਘ ਨੇ ਬੜੀ ਗੰਭੀਰ ਅਤੇ ਭਾਰੀ ਆਵਾਜ਼ ਦੇ ਵਿੱਚ ਕਿਹਾ, "ਉਹ ਕੀ ਹੋਇਆ SP ਸਾਹਿਬ, ਆਪਣੀ ਹੀ ਸੀਟੀ ਪਛਾਣਨ ਤੋਂ ਇਨਕਾਰ ਕਰ ਦਿੱਤਾ? ਇਹ ਉਹੀ ਸੀਟੀ ਹੈ ਜੋ ਤੂੰ ਉਸ ਰਾਤ ਮੇਰੇ ਗਲ ਦੇ ਵਿੱਚ ਪਾਈ ਸੀ ਅਤੇ ਜਦੋਂ ਤੂੰ ਮੇਰੀਆਂ ਲੱਤਾਂ ਤੇ ਰੋਲਰ ਫੇਰਿਆ ਸੀ ਨਾ, ਤੂੰ ਕਿਹਾ ਸੀ ਜਦੋਂ ਦਰਦ ਬਰਦਾਸ਼ਤ ਨਾ ਹੋਵੇ ਤਾਂ ਇਹ ਸੀਟੀ ਵਜਾ ਦੇਵੀਂ, ਮੈਂ ਰੁਕ ਜਾਵਾਂਗਾ।" ਬਲਵੰਤ ਸਿੰਘ ਦੇ ਕੰਨਾਂ ਦੇ ਵਿੱਚ 40 ਸਾਲ ਪੁਰਾਣੀਆਂ ਚੀਕਾਂ ਗੂੰਜਣ ਲੱਗੀਆਂ। ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ, ਦੁਨੀਆ ਘੁੰਮਣ ਲੱਗੀ ਅਤੇ ਅਸੀਂ ਪਹੁੰਚ ਗਏ 84 ਦੇ ਉਸ ਕਾਲੇ ਦੌਰ ਦੇ ਵਿੱਚ। ਸਾਲ 84, ਪੰਜਾਬ ਦਾ ਇੱਕ ਪਿੰਡ, ਅੱਧੀ ਰਾਤ ਦਾ ਸਮਾਂ ਹੈ। ਪੁਲਿਸ ਦੀਆਂ ਜੀਪਾਂ ਪਿੰਡ ਦੇ ਵਿੱਚ ਦਾਖਲ ਹੁੰਦੀਆਂ ਹਨ। ਦਹਿਸ਼ਤ ਦਾ ਮਾਹੌਲ ਹੈ, ਕੁੱਤੇ ਭੌਂਕ ਰਹੇ ਹਨ। ਥਾਣੇਦਾਰ ਬਲਵੰਤ ਸਿੰਘ, ਜੋ ਉਦੋਂ ਜਵਾਨੀ ਦੇ ਵਿੱਚ ਸੀ, ਇੱਕ ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਵੜਦਾ ਹੈ। ਅੰਦਰ ਇੱਕ ਪਰਿਵਾਰ ਸੁੱਤਾ ਪਿਆ ਹੈ। ਇੱਕ ਨੌਜਵਾਨ ਮੁੰਡਾ ਜਸਵੰਤ ਸਿੰਘ, ਜਿਸ ਦੀ ਉਮਰ ਮਸਾਂ 20 ਸਾਲ ਹੈ, ਅਤੇ ਉਸ ਦਾ ਛੋਟਾ ਭਰਾ ਗੁਰਪ੍ਰੀਤ। ਬਲਵੰਤ ਸਿੰਘ ਚੀਕਦਾ ਹੈ, "ਚੱਕ ਲਓ ਇਹਨਾਂ ਨੂੰ, ਇਹ ਅੱਤਵਾਦੀਆਂ ਨੂੰ ਰੋਟੀ ਖਵਾਉਂਦੇ ਨੇ।" ਜਸਵੰਤ ਦੀ ਬੁੱਢੀ ਮਾਂ ਪੈਰਾਂ ਦੇ ਵਿੱਚ ਪੈ ਜਾਂਦੀ ਹੈ, "ਨਾ ਥਾਣੇਦਾਰਾ, ਇੰਨਾ ਕਹਿਰ ਨਾ ਕਮਾ, ਮੇਰੇ ਪੁੱਤਰ ਬੇਕਸੂਰ ਨੇ, ਇਹ ਤਾਂ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਨੇ।" ਪਰ ਬਲਵੰਤ ਸਿੰਘ ਉਸ ਮਾਂ ਨੂੰ ਠੋਡਾ ਮਾਰ ਕੇ ਪਾਸੇ ਕਰ ਦਿੰਦਾ ਹੈ, "ਹਟ ਜਾ ਪਿੱਛੇ ਬੁੜੀਏ, ਜੇ ਜ਼ਿਆਦਾ ਬੋਲੀ ਨਾ ਤਾਂ ਤੈਨੂੰ ਵੀ ਨਾਲ ਲੈ ਕੇ ਜਾਵਾਂਗੇ।" ਪੁਲਿਸ ਦੋਵੇਂ ਭਰਾਵਾਂ ਨੂੰ ਜੀਪ ਦੇ ਵਿੱਚ ਸੁੱਟ ਲੈਂਦੀ ਹੈ। ਪਿੱਛੇ ਮਾਂ ਦੀਆਂ ਚੀਕਾਂ ਰਾਤ ਦੇ ਸੰਨਾਟੇ ਨੂੰ ਚੀਰ ਦਿੰਦੀਆਂ ਹਨ। ਥਾਣੇ ਦਾ ਇੱਕ ਹਨੇਰਾ ਕਮਰਾ, ਬਦਬੂ ਅਤੇ ਸਭ ਪਾਸੇ ਅਜੀਬ ਨਿਸ਼ਾਨ ਹੈ। ਜਸਵੰਤ ਸਿੰਘ ਅਤੇ ਉਸ ਦੇ ਛੋਟੇ ਭਰਾ ਗੁਰਪ੍ਰੀਤ ਨੂੰ ਉਲਟਾ ਲਟਕਾਇਆ ਹੈ। ਬਲਵੰਤ ਸਿੰਘ ਕੁਰਸੀ ਤੇ ਬੈਠਾ ਸ਼ਰਾਬ ਪੀ ਰਿਹਾ ਹੈ। ਉਸ ਦੇ ਹੱਥ ਦੇ ਵਿੱਚ ਇੱਕ ਮੋਟਾ ਚਮੜੇ ਦਾ ਪਟਾ ਹੈ। ਉਹ ਜਸਵੰਤ ਨੂੰ ਕਹਿੰਦਾ ਹੈ, "ਦੱਸ ਓਏ, ਸਿੰਘ ਭਲਾ ਕਿੱਥੇ ਲੁਕੇ ਨੇ? ਅਸਲਾ ਕਿੱਥੇ ਹੈ?" ਜਸਵੰਤ ਰੋਂਦਾ ਹੋਇਆ ਕਹਿੰਦਾ ਹੈ, "ਸਾਹਿਬ ਜੀ, ਸਾਨੂੰ ਕੁਝ ਨਹੀਂ ਪਤਾ, ਅਸੀਂ ਤਾਂ ਅੰਮ੍ਰਿਤਧਾਰੀ ਗੁਰਸਿੱਖ ਹਾਂ, ਰੱਬ ਦਾ ਨਾਮ ਲੈਂਦੇ ਹਾਂ, ਸਾਨੂੰ ਕੀ ਪਤਾ ਕੌਣ ਕਿੱਥੇ ਹੈ।" ਬਲਵੰਤ ਸਿੰਘ ਹੱਸਦਾ ਹੈ, ਇੱਕ ਕੌੜਾ ਹਾਸਾ, ਕਹਿੰਦਾ ਹੈ, "ਅੱਛਾ, ਰੱਬ ਦਾ ਨਾਮ ਲੈਂਦੇ ਹੋ, ਅੱਜ ਦੇਖਦੇ ਹਾਂ ਤੁਹਾਡਾ ਰੱਬ ਤੁਹਾਨੂੰ ਬਚਾਉਣ ਆਉਂਦਾ ਹੈ ਜਾਂ ਫਿਰ ਨਹੀਂ।" ਉਹ ਸਿਪਾਹੀਆਂ ਨੂੰ ਇਸ਼ਾਰਾ ਕਰਦਾ ਹੈ। ਸਿਪਾਹੀ ਇੱਕ ਭਾਰੀ ਲੱਕੜ ਦਾ ਰੋਲਰ ਯਾਨੀ ਘੋਟਣਾ ਲੈ ਕੇ ਆਉਂਦੇ ਨੇ। ਉਹ ਜਸਵੰਤ ਸਿੰਘ ਦੀਆਂ ਲੱਤਾਂ ਤੇ ਰੋਲਰ ਚੜਾ ਦਿੰਦੇ ਨੇ। ਦੋ ਸਿਪਾਹੀ ਰੋਲਰ ਦੇ ਉੱਪਰ ਖੜੇ ਹੋ ਜਾਂਦੇ ਨੇ। ਕੜਕ ਕੜਕ ਹੱਡੀਆਂ ਦੇ ਟੁੱਟਣ ਦੀ ਆਵਾਜ਼ ਆਉਂਦੀ ਹੈ। ਜਸਵੰਤ ਸਿੰਘ ਦੀ ਚੀਕ ਅਸਮਾਨ ਤੱਕ ਪਹੁੰਚਦੀ ਹੈ, "ਹਾਏ ਓਏ ਰੱਬਾ!" ਬਲਵੰਤ ਸਿੰਘ ਆਪਣੀ ਵਰਦੀ ਨਾਲ ਲਟਕਦੀ ਸੀਟੀ ਉਤਾਰਦਾ ਹੈ ਅਤੇ ਤੜਫਦੇ ਜਸਵੰਤ ਦੇ ਮੂੰਹ ਵਿੱਚ ਪਾ ਦਿੰਦਾ ਹੈ, "ਲੈ ਓਏ ਗੁਰੂ ਦੇ ਸਿੰਘਾ, ਜਦੋਂ ਦਰਦ ਬਰਦਾਸ਼ਤ ਨਾ ਹੋਵੇ ਨਾ ਤਾਂ ਸੀਟੀ ਵਜਾ ਦੇਵੀਂ, ਮੈਂ ਰੋਲਰ ਰੋਕ ਦਿਆਂਗਾ, ਪਰ ਸ਼ਰਤ ਇਹ ਹੈ ਕਿ ਤੈਨੂੰ ਆਪਣੇ ਭਰਾ ਦੇ ਸਾਹਮਣੇ ਕਹਿਣਾ ਪਵੇਗਾ ਕਿ ਤੂੰ ਵੀ ਖਾੜਕੂ ਹੈ।" ਜਸਵੰਤ ਦਰਦ ਨਾਲ ਬੇਹੋਸ਼ ਹੋ ਰਿਹਾ ਸੀ, ਪਰ ਉਸਨੇ ਸੀਟੀ ਨਹੀਂ ਵਜਾਈ। ਉਸਨੇ ਸੀਟੀ ਥੁੱਕ ਕੇ ਪਰਾਂ ਸੁੱਟ ਦਿੱਤੀ। ਗੁੱਸੇ ਦੇ ਵਿੱਚ ਆਏ ਬਲਵੰਤ ਸਿੰਘ ਨੇ ਉਸ ਦੇ ਛੋਟੇ ਭਰਾ ਗੁਰਪ੍ਰੀਤ ਜੋ ਕਿ ਉਸ ਵੇਲੇ 16 ਸਾਲ ਦਾ ਸੀ, ਉਸ ਦੇ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ। ਠਾ ਗੁਰਪ੍ਰੀਤ ਦੀ ਲਾਸ਼ ਜਸਵੰਤ ਦੇ ਸਾਹਮਣੇ ਡਿੱਗ ਪਈ। ਜਸਵੰਤ ਜੀ ਕਿਹਾ, ਨਹੀਂ। ਬਲਵੰਤ ਸਿੰਘ ਨੇ ਹੱਸਦੇ ਹੋਏ ਚਿਹਰੇ ਨਾਲ ਕਿਹਾ, ਲੈ ਭੇਜ ਦਿੱਤਾ ਤੇਰੇ ਭਰਾ ਨੂੰ ਤੇਰੇ ਰੱਬ ਦੇ ਕੋਲ। ਹੁਣ ਤੈਨੂੰ ਅਸੀਂ ਮਾਰਾਂਗੇ ਨਹੀਂ, ਤੈਨੂੰ ਅਜਿਹੀ ਹਾਲਾਤ ਦੇ ਵਿੱਚ ਛੱਡਾਂਗੇ ਕਿ ਤੂੰ ਮੌਤ ਮੰਗੇਗਾ, ਪਰ ਮੌਤ ਤੈਨੂੰ ਮਿਲੇਗੀ ਨਹੀਂ। ਉਸ ਰਾਤ ਜਸਵੰਤ ਦੀ ਇੱਕ ਲੱਤ ਪੂਰੀ ਤਰ੍ਹਾਂ ਕੱਟੀ ਗਈ ਅਤੇ ਹਮੇਸ਼ਾ ਦੇ ਲਈ ਅਪਾਹਜ ਹੋ ਗਿਆ। ਇਸ ਪੁਰਾਣੀ ਯਾਦ ਬਾਰੇ ਸੋਚ ਕੇ SP ਬਲਵੰਤ ਸਿੰਘ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਉਹ 40 ਸਾਲ ਪੁਰਾਣਾ ਮੰਜ਼ਰ ਉਸ ਦੀਆਂ ਅੱਖਾਂ ਅੱਗੇ ਘੁੰਮ ਗਿਆ ਸੀ। ਨਿਹੰਗ ਸਿੰਘ ਨੇ ਉਸਦੇ ਹੱਥੋਂ ਉਹ ਸੀਟੀ ਵਾਪਸ ਚੁੱਕ ਲਈ। ਉਸਨੇ ਕਿਹਾ, ਤੂੰ ਸੋਚਿਆ ਸੀ ਜਸਵੰਤਾ ਮਰ ਗਿਆ ਹੈ? ਨਹੀਂ ਬਲਵੰਤ ਸਿਆਂ, ਮੈਂ ਜਿਉਂਦਾ ਰਿਹਾ, ਸਿਰਫ ਇਸ ਦਿਨ ਦੇ ਲਈ। ਮੈਂ 40 ਸਾਲ ਇਸ ਸੀਟੀ ਨੂੰ ਸਾਂਭ ਕੇ ਰੱਖਿਆ ਹੈ। ਹਰ ਰੋਜ਼ ਜਦੋਂ ਮੇਰੀ ਇੱਕ ਕੱਟੀ ਹੋਈ ਲੱਤ ਦਰਦ ਕਰਦੀ ਹੈ ਨਾ, ਮੈਂ ਇਸ ਸੀਟੀ ਨੂੰ ਦੇਖਦਾ ਹਾਂ ਅਤੇ ਕਸਮ ਖਾਂਦਾ ਹਾਂ ਕਿ ਇੱਕ ਦਿਨ ਇਹ ਤੇਰੇ ਹੱਥ ਤੇ ਰੱਖਾਂਗਾ। ਮੰਤਰੀ ਘਬਰਾ ਗਿਆ। ਮੀਡੀਆ ਵਾਲੇ ਇਹ ਸਭ ਰਿਕਾਰਡ ਕਰ ਰਹੇ ਸਨ। ਮੰਤਰੀ ਨੇ ਹੌਲੀ ਜਿਹੀ ਕਿਹਾ, SP ਸਾਹਿਬ, ਇਹ ਕੌਣ ਹੈ? ਚਲੋ ਇੱਥੋਂ, ਮੀਡੀਆ ਵਾਲੇ ਇਸ ਦਾ ਤਮਾਸ਼ਾ ਬਣਾ ਲੈਣਗੇ। ਪਰ ਬਲਵੰਤ ਸਿੰਘ ਹਿੱਲ ਨਹੀਂ ਸਕਿਆ। ਉਸ ਨੂੰ ਲੱਗ ਰਿਹਾ ਸੀ ਜਿਵੇਂ ਉਹ ਥਾਣੇ ਵਾਲਾ ਰੋਲਰ ਅੱਜ ਉਸ ਦੀ ਆਪਣੀ ਛਾਤੀ ਤੇ ਚੱਲ ਰਿਹਾ ਹੋਵੇ। ਨਿਹੰਗ ਸਿੰਘ ਨੇ ਆਪਣੀ ਆਵਾਜ਼ ਉੱਚੀ ਕੀਤੀ, ਤੂੰ ਅੱਜ ਇੱਥੇ ਸੇਵਾ ਕਰਨ ਆਇਆ ਹੈ ਲੋਕਾਂ ਨੂੰ ਦਿਖਾਉਣ ਦੇ ਲਈ, ਪਰ ਗੁਰੂ ਘਰ ਦੇ ਵਿੱਚ ਇਹਨਾਂ ਪਾਪੀ ਹੱਥਾਂ ਦੇ ਨਾਲ ਸੇਵਾ ਨਹੀਂ ਹੁੰਦੀ SP ਸਾਹਿਬ। ਪਹਿਲਾਂ ਉਹਨਾਂ ਹਜ਼ਾਰਾਂ ਮਾਵਾਂ ਦੇ ਹੰਝੂਆਂ ਦਾ ਹਿਸਾਬ ਦੇ ਜੋ ਤੂੰ ਵਹਾਏ ਨੇ, ਫਿਰ ਕਰੀਂ ਇੱਥੇ ਸੇਵਾ। ਭੀੜ ਇਕੱਠੀ ਹੋਣੀ ਸ਼ੁਰੂ ਹੋ ਗਈ। ਲੋਕਾਂ ਦੇ ਵਿੱਚ ਘੁਸਰ ਮੁਸਰ ਸ਼ੁਰੂ ਹੋ ਗਏ। ਇਹ ਉਹੀ SP ਹੈ, ਇਹ ਤਾਂ ਪਾਪੀ ਹੈ, ਇਸ ਨੇ ਸੇਵਾ ਦਾ ਡਰਾਮਾ ਰਚਿਆ ਹੈ। ਮਾਹੌਲ ਗਰਮਾ ਗਿਆ। SP ਨੇ ਭੱਜਣ ਦੀ ਕੋਸ਼ਿਸ਼ ਕੀਤੀ। ਉਸਨੇ ਆਪਣੇ ਗਨਮੈਨਾਂ ਨੂੰ ਇਸ਼ਾਰਾ ਕੀਤਾ, ਪਰ ਨਿਹੰਗ ਸਿੰਘ ਨੇ ਉਸ ਦਾ ਰਸਤਾ ਰੋਕ ਲਿਆ। ਭੱਜ ਨਾ ਬੱਚੜਾ, ਅਜੇ ਤਾਂ ਹਿਸਾਬ ਹੋਣਾ ਬਾਕੀ ਹੈ। ਉਹ ਸੀਟੀ ਤਾਂ ਸਿਰਫ ਇੱਕ ਯਾਦ ਸੀ, ਅਸਲੀ ਸਬੂਤ ਤਾਂ ਹੁਣ ਮੈਂ ਅੱਗੇ ਰੱਖਾਂਗਾ। ਨਿਹੰਗ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਪੁਰਾਣੀ ਪੀਲੀ ਪੈ ਚੁੱਕੀ ਚਿੱਠੀ ਕੱਢੀ। ਉਸਨੇ ਉਹ ਚਿੱਠੀ ਲਹਿਰਾਉਂਦੇ ਕਿਹਾ, ਯਾਦ ਹੈ ਤੈਨੂੰ ਇਹ ਚਿੱਠੀ? ਇਹ ਮੇਰੇ ਛੋਟੇ ਭਰਾ ਗੁਰਪ੍ਰੀਤ ਦੀ ਜੇਬ ਵਿੱਚ ਸੀ। ਜਦੋਂ ਤੂੰ ਉਸ ਨੂੰ ਗੋਲੀ ਮਾਰੀ ਸੀ, ਤੂੰ ਸੋਚਿਆ ਸੀ ਕਿ ਸਾਰੇ ਸਬੂਤ ਸਾੜ ਦਿੱਤੇ ਹਨ, ਪਰ ਇਹ ਚਿੱਠੀ ਇੱਕ ਸਿਪਾਹੀ ਨੇ ਚੁੱਕ ਲਈ ਸੀ ਜਿਸ ਦੇ ਦਿਲ ਦੇ ਵਿੱਚ ਥੋੜਾ ਰਹਿਮ ਸੀ। ਉਸਨੇ ਮੈਨੂੰ ਇਹ ਚਿੱਠੀ ਦਿੱਤੀ। ਨਿਹੰਗ ਸਿੰਘ ਨੇ ਮੰਤਰੀ ਵੱਲ ਦੇਖਿਆ। ਮੰਤਰੀ ਜੀ, ਪੜ੍ਹੋ ਇਸ ਚਿੱਠੀ ਨੂੰ। ਇਸ ਦੇ ਵਿੱਚ ਭਲਾ ਕੀ ਲਿਖਿਆ ਹੈ? ਇਸ ਦੇ ਵਿੱਚ ਲਿਖਿਆ ਹੈ ਕਿਵੇਂ ਇਹ SP ਉਸ ਸਮੇਂ ਦੇ ਲੀਡਰਾਂ ਨਾਲ ਮਿਲ ਕੇ ਬੇਕਸੂਰਾਂ ਨੂੰ ਮਾਰ ਕੇ ਤਰੱਕੀਆਂ ਲੈਂਦਾ ਸੀ। ਇਸ ਵਿੱਚ ਉਹਨਾਂ ਸਾਰੇ ਅਫਸਰਾਂ ਦੇ ਨਾਮ ਹਨ ਜੋ ਇਸ ਗੈਂਗ ਦੇ ਵਿੱਚ ਸ਼ਾਮਲ ਹਨ। ਇਹ ਸੁਣ ਕੇ ਮੰਤਰੀ ਦੇ ਵੀ ਹੋਸ਼ ਉੱਡ ਗਏ। ਜੇ ਇਹ ਚਿੱਠੀ ਮੀਡੀਆ ਦੇ ਸਾਹਮਣੇ ਆ ਗਈ ਤਾਂ ਸਰਕਾਰਾਂ ਡਿੱਗ ਜਾਣਗੀਆਂ, ਸਾਰੇ ਪਾਸੇ ਸਵਾਲ ਉਠਾਏ ਜਾਣਗੇ। ਮੰਤਰੀ ਨੇ ਪੁਲਿਸ ਨੂੰ ਹੁਕਮ ਦਿੱਤਾ, ਫੜ ਲਓ ਇਸ ਪਾਗਲ ਨਿਹੰਗ ਨੂੰ, ਇਹ ਸਰਾਸਰ ਝੂਠ ਬੋਲ ਰਿਹਾ ਹੈ। ਪਰ ਕੀ ਸੰਗਤ ਅਜਿਹਾ ਹੋਣ ਦੇਵੇਗੀ ਕਿ 1984 ਦਾ ਇਨਸਾਫ ਅੱਜ ਹੋਵੇਗਾ? ਅਤੇ ਉਹ ਚਿੱਠੀ ਵਿੱਚ ਅਜਿਹਾ ਕੀ ਲਿਖਿਆ ਸੀ ਜੋ ਦਿੱਲੀ ਤੱਕ ਉਸ ਦੀਆਂ ਕੁਰਸੀਆਂ ਹਿਲਾ ਸਕਦਾ ਸੀ। ਨਿਹੰਗ ਸਿੰਘ ਨੇ ਉਹ ਚਿੱਠੀ ਹਵਾ ਦੇ ਵਿੱਚ ਲਹਿਰਾਈ। ਉੱਥੇ ਖੜ੍ਹੀ ਸੰਗਤ ਦੇ ਵਿੱਚ ਸਨਾਟਾ ਛਾ ਗਿਆ। ਨਿਹੰਗ ਸਿੰਘ ਨੇ ਗਰਜਵੀਂ ਆਵਾਜ਼ ਦੇ ਵਿੱਚ ਕਿਹਾ, ਇਹ ਚਿੱਠੀ ਮੇਰੇ ਸ਼ਹੀਦ ਭਰਾ ਗੁਰਪ੍ਰੀਤ ਦੀ ਆਖਰੀ ਨਿਸ਼ਾਨੀ ਨਹੀਂ ਹੈ, ਬਲਕਿ ਤੇਰੇ ਪਾਪਾਂ ਦਾ ਕੱਚਾ ਚਿੱਠਾ ਹੈ। ਬਲਵੰਤ ਸਿਆਂ, ਸੁਣੋ ਸੰਗਤ ਜੀ, ਇਸ ਦੇ ਵਿੱਚ ਭਲਾ ਕੀ ਲਿਖਿਆ ਹੈ। ਨਿਹੰਗ ਸਿੰਘ ਨੇ ਪੜ੍ਹਨੀ ਸ਼ੁਰੂ ਕੀਤੀ। ਮਿਤੀ 12 ਜੂਨ 1984, ਐਸਐਸਪੀ ਸਾਹਿਬ ਨੂੰ ਰਿਪੋਰਟ। ਅੱਜ ਰਾਤ ਅਸੀਂ ਪਿੰਡ ਦੇ 5 ਮੁੰਡੇ ਚੁੱਕੇ ਹਨ। ਇਹਨਾਂ ਕੋਲ ਕੋਈ ਹਥਿਆਰ ਨਹੀਂ ਮਿਲਿਆ, ਪਰ ਉੱਪਰੋਂ ਹੁਕਮ ਹੈ ਕਿ ਕੋਟਾ ਪੂਰਾ ਕਰਨਾ ਹੈ। ਇਹਨਾਂ ਨੂੰ ਅੱਤਵਾਦੀ ਦੱਸ ਕੇ ਮੁਕਾਬਲਾ ਬਣਾਇਆ ਜਾਵੇਗਾ ਤਾਂ ਜੋ ਮੇਰੀ ਤਰੱਕੀ ਪੱਕੀ ਹੋ ਸਕੇ। ਇਸ ਕੰਮ ਦੇ ਵਿੱਚ ਸਥਾਨਕ ਨੇਤਾ ਸ਼ੇਰ ਸਿੰਘ, ਜੋ ਅੱਜ ਦੇ ਮੰਤਰੀ ਦਾ ਸਗਾ ਪਿਤਾ ਹੈ, ਸਾਡੀ ਪੂਰੀ ਮਦਦ ਕਰ ਰਿਹਾ ਹੈ। ਇਹ ਸੁਣਦੇ ਹੀ ਮੰਤਰੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਸ ਚਿੱਠੀ ਦੇ ਵਿੱਚ ਤਾਂ ਉਸਦੇ ਪਿਤਾ ਦਾ ਨਾਮ ਵੀ ਸੀ। ਭੀੜ ਦੇ ਵਿੱਚੋਂ ਆਵਾਜ਼ਾਂ ਆਉਣ ਲੱਗੀਆਂ, ਲਾਹਨਤ ਹੈ ਇਹਨਾਂ ਤੇ, ਇਹ ਸੇਵਾ ਕਰਨ ਨਹੀਂ ਸਗੋਂ ਆਪਣੇ ਪਾਪਾਂ ਨੂੰ ਲੁਕਾਉਣ ਆਏ ਹਨ। ਇਹਨਾਂ ਨੂੰ ਜਾਣ ਨਾ ਦਿਓ, ਫੜ ਲਓ ਅੱਜ ਇਹਨਾਂ ਨੂੰ, ਭੱਜਣ ਨਾ ਪਾਣ। ਬਲਵੰਤ ਸਿੰਘ ਨੇ ਚੀਕ ਕੇ ਕਿਹਾ, ਇਹ ਝੂਠ ਹੈ, ਇਹ ਬੰਦਾ ਤਾਂ ਪਾਗਲ ਲੱਗਦਾ ਹੈ, ਇਸ ਦੇ ਕੋਲ ਕੋਈ ਸਬੂਤ ਨਹੀਂ ਹੈ, ਇਹ ਕਾਗਜ਼ ਨਕਲੀ ਹੈ, ਇਸ ਨੇ ਆਪ ਬਣਾਇਆ ਹੈ। ਪਰ ਉਸ ਦੀ ਆਵਾਜ਼ ਦੇ ਵਿੱਚ ਡਰ ਸਾਫ਼ ਝਲਕ ਰਿਹਾ ਸੀ। ਹਰ ਕੋਈ ਸਮਝ ਪਾ ਰਿਹਾ ਸੀ ਵੀ ਇੱਥੇ ਕੌਣ ਸੱਚਾ ਹੈ, ਕੌਣ ਝੂਠਾ ਅਤੇ ਕਿਸ ਦੀ ਚਿੱਠੀ ਨਕਲੀ ਹੈ, ਕਿਸ ਦੀ ਚਿੱਠੀ ਅਸਲੀ ਹੈ। ਮੰਤਰੀ ਬਹੁਤ ਚਲਾਕ ਸੀ। ਉਸਨੇ ਦੇਖਿਆ ਵੀ ਹਵਾ ਦਾ ਰੁਖ ਬਦਲ ਗਿਆ ਹੈ, ਮੀਡੀਆ ਵਾਲੇ ਲਾਈਵ ਹੋ ਚੁੱਕੇ ਹਨ। ਜੇ ਉਹ ਐਸਪੀ ਦੇ ਨਾਲ ਖੜਾ ਰਿਹਾ ਤਾਂ ਉਸ ਦੀ ਕੁਰਸੀ ਵੀ ਜਾ ਸਕਦੀ ਹੈ। ਮੰਤਰੀ ਨੇ ਤੁਰੰਤ ਆਪਣਾ ਰੰਗ ਗਿਰਗਿਟ ਦੇ ਵਾਂਗ ਬਦਲ ਲਿਆ, ਜੋ ਕਿ ਅਕਸਰ ਨੇਤਾ ਲੋਕ ਕਰਦੇ ਹਨ। ਉਸਨੇ ਐਸਪੀ ਬਲਵੰਤ ਸਿੰਘ ਤੋਂ ਦੂਰੀ ਬਣਾ ਲਈ ਅਤੇ ਮਾਈਕ ਵੱਲ ਵਧਿਆ। ਮੰਤਰੀ ਨੇ ਕਿਹਾ, ਦੇਖੋ ਜੀ, ਮੈਨੂੰ ਇਸ ਐਸਪੀ ਦੇ ਪੁਰਾਣੇ ਕਾਰਨਾਮੇ ਬਾਰੇ ਪਤਾ ਨਹੀਂ ਸੀ। ਮੈਂ ਤਾਂ ਇੱਕ ਧਾਰਮਿਕ ਬੰਦਾ ਹਾਂ। ਜੇ ਇਸ ਨੇ ਗੁਨਾਹ ਕੀਤੇ ਹਨ ਤਾਂ ਕਾਨੂੰਨ ਆਪਣਾ ਕੰਮ ਕਰੇਗਾ, ਮੇਰਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬਲਵੰਤ ਸਿੰਘ ਹੈਰਾਨ ਰਹਿ ਗਿਆ। ਜਿਸ ਮੰਤਰੀ ਦੇ ਸਿਰ ਤੇ ਉਹ ਇੰਨਾ ਉਛਲ ਰਿਹਾ ਸੀ, ਛਾਲਾਂ ਮਾਰ ਰਿਹਾ ਸੀ, ਉਸਨੇ ਇੱਕ ਪਲ ਦੇ ਵਿੱਚ ਉਸ ਦਾ ਸਾਥ ਛੱਡ ਦਿੱਤਾ। ਬਲਵੰਤ ਸਿੰਘ ਨੇ ਮੰਤਰੀ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ। ਸਾਹਿਬ, ਤੁਸੀਂ ਇਹ ਕੀ ਕਹਿ ਰਹੇ ਹੋ? ਅਸੀਂ ਤਾਂ ਇਕੱਠੇ ਆਏ ਸੀ, ਅਸੀਂ ਤਾਂ ਭਰਾਵਾਂ ਦੇ ਵਾਂਗ ਹਾਂ, ਤੁਸੀਂ ਤਾਂ ਆਪ ਕਿਹਾ ਸੀ। ਮੰਤਰੀ ਨੇ ਝਟਕੇ ਨਾਲ ਹੱਥ ਉਡਾ ਲਿਆ। ਦੂਰ ਰਹੋ, ਮੈਨੂੰ ਹੱਥ ਨਾ ਲਾ। ਸੁਰੱਖਿਆ ਕਰਮਚਾਰੀਓ, ਇਸ ਨੂੰ ਪਰੇ ਕਰੋ, ਦੂਰ ਲੈ ਜਾਓ ਮੇਰੇ ਤੋਂ। ਨਿਹੰਗ ਸਿੰਘ ਹੱਸਿਆ, ਦੇਖ ਲੈ ਬਲਵੰਤ ਸਿਆਂ, ਇਹ ਸਿਆਸਤਦਾਨ ਕਿਸੇ ਦੇ ਸੱਕੇ ਨਹੀਂ ਹੁੰਦੇ। ਜਦੋਂ ਤੱਕ ਤੇਰੇ ਹੱਥਾਂ ਦੇ ਵਿੱਚ ਪਾਵਰ ਸੀ, ਇਹ ਤੇਰੇ ਨਾਲ ਭਰਾਵਾਂ ਦੇ ਵਾਂਗ ਸੀ। ਅੱਜ ਜਦੋਂ ਸੱਚ ਸਾਹਮਣੇ ਆਇਆ ਨਾ, ਤਾਂ ਇਹਨਾਂ ਨੇ ਤੈਨੂੰ ਦੁੱਧ ਦੇ ਵਿੱਚੋਂ ਮੱਖੀ ਦੇ ਵਾਂਗ ਕੱਢ ਕੇ ਸੁੱਟ ਦਿੱਤਾ। ਹੁਣ ਤੱਕ ਗੱਲ ਪੂਰੇ ਦਰਬਾਰ ਸਾਹਿਬ ਕੰਪਲੈਕਸ ਦੇ ਵੱਲ ਫੈਲ ਚੁੱਕੀ ਸੀ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਜੋੜਾ ਘਰ ਦੇ ਬਾਹਰ ਇਕੱਠੀ ਹੋਈ। ਨੌਜਵਾਨਾਂ ਦੀਆਂ ਅੱਖਾਂ ਦੇ ਵਿੱਚ ਗੁੱਸਾ ਸੀ, ਬਜ਼ੁਰਗਾਂ ਦੀਆਂ ਅੱਖਾਂ ਦੇ ਵਿੱਚ 84 ਦਾ ਦਰਦ। ਨਾਅਰੇ ਲੱਗਣੇ ਸ਼ੁਰੂ ਹੋ ਗਏ, ਦੋਸ਼ੀਆਂ ਨੂੰ ਸਜ਼ਾ ਦਿਓ, 84 ਦੇ ਮੁਲਜ਼ਮ ਮੁਰਦਾਬਾਦ।
SP Balwant Singh ਨੇ ਭੱਜਣ ਦੀ ਕੋਸ਼ਿਸ਼ ਕੀਤੀ। ਉਹ ਪਿਛਲੇ ਦਰਵਾਜ਼ੇ ਵੱਲ ਭੱਜਿਆ, ਪਰ ਉੱਥੇ ਨਿਹੰਗ ਸਿੰਘਾਂ ਦਾ ਇੱਕ ਜਥਾ ਪਹਿਲਾਂ ਹੀ ਤਾਇਨਾਤ ਸੀ। ਉਹਨਾਂ ਦੇ ਹੱਥਾਂ ਦੇ ਵਿੱਚ ਬਰਛੇ ਅਤੇ ਕਿਰਪਾਨਾਂ ਸਨ। ਬਲਵੰਤ ਸਿੰਘ ਵਾਪਸ ਮੁੜਿਆ। ਉਸ ਦੇ ਗਨਮੈਨ ਵੀ ਭੀੜ ਨੂੰ ਦੇਖ ਕੇ ਡਰ ਗਏ। ਉਹਨਾਂ ਨੇ ਆਪਣੀਆਂ ਬੰਦੂਕਾਂ ਨੀਵੀਆਂ ਕਰ ਲਈਆਂ, ਕਿਉਂਕਿ ਉਹ ਜਾਣਦੇ ਸਨ ਕਿ ਗੁਰੂ ਘਰ ਦੇ ਵਿੱਚ ਗੋਲੀ ਚਲਾਉਣ ਦਾ ਅੰਜਾਮ ਕੀ ਹੋਵੇਗਾ। ਉਹਨਾਂ ਦੀਆਂ ਨਸਲਾਂ ਰੁਲ ਜਾਣਗੀਆਂ। ਇਹ 84 ਨਹੀਂ ਹੈ ਜੋ ਪੁਲਿਸ ਦੇ ਕੀਤਿਆਂ ਦਾ ਹਿਸਾਬ ਕੋਈ ਨਹੀਂ ਮੰਗਦਾ। ਨਿਹੰਗ ਜਸਵੰਤ ਸਿੰਘ ਨੇ ਆਪਣੀ ਵਿਸਾਖੀ ਦੇ ਸਹਾਰੇ ਅੱਗੇ ਵਧ ਕੇ ਕਿਹਾ, ਕਿੱਧਰ ਭੱਜਦਾ ਹੈ ਬਚੜਾ? ਅੱਜ ਨਾ ਕੋਈ ਜੀਪ ਆਵੇਗੀ, ਨਾ ਕੋਈ ਥਾਣਾ ਤੈਨੂੰ ਬਚਾਵੇਗਾ। ਅੱਜ ਸਾਰਾ ਫੈਸਲਾ ਸੰਗਤ ਕਰੇਗੀ। ਬਲਵੰਤ ਦੇ ਹੋਸ਼ ਉੱਡ ਗਏ। ਜੋ ਕਦੇ ਸ਼ੇਰ ਬਣ ਕੇ ਘੁੰਮਦਾ ਸੀ, ਅੱਜ ਭਿੱਜੀ ਬਿੱਲੀ ਬਣ ਗਿਆ। ਉਸ ਨੂੰ ਆਪਣੀ ਮੌਤ ਸਾਹਮਣੇ ਦਿਖਾਈ ਦੇ ਰਹੀ ਸੀ। ਗੋਡਿਆਂ ਭਾਰ ਬੈਠ ਗਿਆ। ਉਸ ਨੇ ਨਿਹੰਗ ਸਿੰਘ ਦੇ ਪੈਰ ਫੜਨ ਦੀ ਕੋਸ਼ਿਸ਼ ਕੀਤੀ। ਬਾਬਾ ਜੀ, ਮੈਨੂੰ ਬਖਸ਼ ਦਿਓ। ਮੈਂ ਮੰਨਦਾ ਹਾਂ ਮੇਰੇ ਕੋਲੋਂ ਗਲਤੀਆਂ ਹੋਈਆਂ ਹਨ। ਮੈਂ ਅੰਧਾ ਹੋ ਗਿਆ ਸੀ। ਮੈਨੂੰ ਜਾਣ ਦਿਓ। ਮੈਂ ਸਾਰੀ ਉਮਰ ਇੱਥੇ ਝਾੜੂ ਦੀ ਸੇਵਾ ਕਰਾਂਗਾ। ਨਿਹੰਗ ਸਿੰਘ ਨੇ ਆਪਣੇ ਪੈਰ ਪਿੱਛੇ ਖਿੱਚ ਲਏ। ਹੁਣ ਬਹੁਤ ਦੇਰ ਹੋ ਗਈ ਹੈ। ਜਦੋਂ ਮੇਰੀ ਮਾਂ ਤੇਰੇ ਪੈਰਾਂ ਵਿੱਚ ਡਿੱਗੀ ਸੀ, ਉਦੋਂ ਤੈਨੂੰ ਰਹਿਮ ਨਹੀਂ ਆਇਆ। ਜਦੋਂ ਮੇਰਾ 16 ਸਾਲ ਦਾ ਭਰਾ ਪਾਣੀ ਮੰਗ ਰਿਹਾ ਸੀ, ਉਦੋਂ ਤੂੰ ਉਸਦੇ ਮੂੰਹ ਦੇ ਵਿੱਚ ਪਿਸ਼ਾਬ ਕਰਨ ਦੀ ਗੱਲ ਕੀਤੀ ਸੀ। ਅੱਜ ਤੈਨੂੰ ਰਹਿਮ ਕਿਵੇਂ ਮਿਲੇਗਾ? ਭੀੜ ਬੇਕਾਬੂ ਹੋ ਗਈ ਸੀ। ਕੁਝ ਨੌਜਵਾਨ ਅੱਗੇ ਵਧੇ ਤਾਂ ਜੋ SP ਨੂੰ ਸਬਕ ਸਿਖਾ ਸਕਣ, ਪਰ ਠੀਕ ਉਸੇ ਵੇਲੇ ਇੱਕ ਬਹੁਤ ਹੀ ਰੋਬਦਾਰ ਆਵਾਜ਼ ਆਈ, ਰੁਕ ਜਾਓ, ਗੁਰੂ ਘਰ ਦੀ ਮਰਿਆਦਾ ਭੰਗ ਨਹੀਂ ਹੋਣੀ ਚਾਹੀਦੀ। ਇਹ ਆਵਾਜ਼ ਕਿਸ ਦੀ ਸੀ? ਕਿ SP ਬਚ ਜਾਵੇਗਾ ਜਾਂ ਉਸ ਨੂੰ ਅਜਿਹੀ ਚੀਜ਼ ਮਿਲੇਗੀ ਜੋ ਸ਼ਾਇਦ ਮੌਤ ਨਾਲੋਂ ਵੀ ਕਿਤੇ ਗੁਣਾ ਬਦਤਰ ਸੀ? ਹਾਂਜੀ, ਉਹ ਆਵਾਜ਼ ਕਿਸੇ ਆਮ ਬੰਦੇ ਦੀ ਨਹੀਂ, ਸਗੋਂ ਸਿੰਘ ਸਾਹਿਬ ਯਾਨੀ ਜਥੇਦਾਰ ਦੀ ਸੀ। ਉਹਨਾਂ ਦੇ ਚਿਹਰੇ ਤੇ ਅਜਿਹਾ ਨੂਰ ਅਤੇ ਰੋਬ ਸੀ ਕਿ ਗੁੱਸੇ ਦੇ ਵਿੱਚ ਆਈ ਭੀੜ ਵੀ ਸ਼ਾਂਤ ਹੋ ਗਈ ਅਤੇ ਪਿੱਛੇ ਹਟ ਗਏ। ਸਿੰਘ ਸਾਹਿਬ ਹੌਲੀ-ਹੌਲੀ ਚੱਲਦੇ SP Balwant Singh ਅਤੇ ਨਿਹੰਗ ਜਸਵੰਤ ਦੇ ਕੋਲ ਆਏ। SP Balwant Singh ਜੋ ਮੌਤ ਦੇ ਡਰੋਂ ਥਰ-ਥਰ ਕੰਬ ਰਿਹਾ ਸੀ, ਉਸ ਨੂੰ ਲੱਗਿਆ ਸ਼ਾਇਦ ਹੁਣ ਉਸ ਦੀ ਜਾਨ ਬਚ ਜਾਵੇਗੀ। ਉਸਨੇ ਹੱਥ ਜੋੜ ਕੇ ਕਿਹਾ, ਸਿੰਘ ਸਾਹਿਬ, ਮੈਨੂੰ ਬਚਾ ਲਓ, ਇਹ ਲੋਕ ਮੈਨੂੰ ਮਾਰ ਦੇਣਗੇ। ਮੈਂ ਤਾਂ ਇੱਥੇ ਸੇਵਾ ਕਰਨ ਆਇਆ ਸੀ, ਗੁਰੂ ਰਾਮਦਾਸ ਦੇ ਪਾਤਸ਼ਾਹ ਦੇ ਦਰ ਤੇ ਇੱਥੇ ਮਾਫੀਆਂ ਮੰਗਣ ਆਇਆ ਸੀ। ਦੇਖੋ ਕਿ ਇੱਥੇ ਗੁਰੂ ਪਾਤਸ਼ਾਹ ਦੇ ਦਰ ਤੇ ਮੈਨੂੰ ਆਹ ਸਜ਼ਾ ਮਿਲੇਗੀ। ਨਹੀਂ, ਇਹ ਦਰ ਤਾਂ ਆਇਆਂ ਦੀ ਰਾਖੀ ਕਰਨ ਵਾਲਾ ਹੈ। ਸਿੰਘ ਸਾਹਿਬ ਨੇ ਬਲਵੰਤ ਸਿੰਘ ਵੱਲ ਇੱਕ ਤਿੱਖੀ ਨਜ਼ਰ ਮਾਰੀ ਅਤੇ ਕਿਹਾ, ਖਾਮੋਸ਼, ਗੁਰੂ ਘਰ ਦੇ ਵਿੱਚ ਝੂਠ ਬੋਲਣ ਦੀ ਜੁਰਤ ਨਾ ਕਰੀਂ। ਇੱਥੇ ਸ਼ਰੀਰਾਂ ਨੂੰ ਨਹੀਂ, ਰੂਹਾਂ ਨੂੰ ਪਰਖਿਆ ਜਾਂਦਾ ਹੈ। ਫਿਰ ਉਹਨਾਂ ਨੇ ਨਿਹੰਗ ਜਸਵੰਤ ਵੱਲ ਦੇਖਿਆ ਅਤੇ ਫਤਿਹ ਬੁਲਾਈ। ਨਿਹੰਗ ਸਿੰਘ ਨੇ ਸਿਰ ਝੁਕਾ ਕੇ ਫਤਿਹ ਦਾ ਜਵਾਬ ਵਾਹਿਗੁਰੂ ਜੀ ਕੀ ਫਤਿਹ ਵੀ ਦਿੱਤਾ ਅਤੇ ਉਹ ਲਿਬੜੀ ਚਿੱਠੀ ਅਤੇ ਚਿੱਠੀ ਸਿੰਘ ਸਾਹਿਬ ਨੂੰ ਫੜਾ ਦਿੱਤੇ। ਸਿੰਘ ਸਾਹਿਬ ਨੇ ਉਹ ਚਿੱਠੀ ਪੜ੍ਹੀ, ਉਹਨਾਂ ਦੀਆਂ ਅੱਖਾਂ ਲਾਲ ਹੋ ਗਈਆਂ। ਉਹਨਾਂ ਨੇ SP ਨੂੰ ਪੁੱਛਿਆ, ਬਲਵੰਤ ਸਿਆਂ, ਤੂੰ ਸੋਚਿਆ ਸੀ ਕਿ ਵਰਦੀ ਲਾਹ ਕੇ, ਆ ਚਿੱਟੇ ਕੱਪੜੇ ਪਾ ਕੇ ਤੂੰ ਆਪਣੇ ਦਾਗ ਲੁਕਾ ਲਵੇਂਗਾ? ਤੂੰ ਜੋੜੇ ਝਾੜਨ ਦਾ ਡਰਾਮਾ ਕਰ ਰਿਹਾ ਹੈ, ਪਰ ਤੇਰੇ ਹੱਥਾਂ ਤੇ ਲੱਗੇ ਬੇਕਸੂਰਾਂ ਦੇ ਖੂਨਾਂ ਦੇ ਦਾਗ ਅਜੇ ਵੀ ਗਿੱਲੇ ਹਨ। ਮੰਤਰੀ ਨੇ ਦਖਲ ਦੇਣ ਦੀ ਕੋਸ਼ਿਸ਼ ਕੀਤੀ, ਜੀ ਦੇਖੋ।
ਇਹ ਸਭ ਪੁਰਾਣੀਆਂ ਗੱਲਾਂ ਨੇ, ਹੁਣ ਕਾਨੂੰਨ ਹੈ। ਸਿੰਘ ਸਾਹਿਬ ਨੇ ਹੱਥ ਦੇ ਇਸ਼ਾਰੇ ਨਾਲ ਮੰਤਰੀ ਨੂੰ ਚੁੱਪ ਕਰਵਾ ਦਿੱਤਾ। ਮੰਤਰੀ ਜੀ, ਆਪਣੀ ਸਿਆਸਤ ਬਰਕਰਾਰ ਰੱਖ ਕੇ ਆਇਓ। ਇਹ Akal Takht ਹੈ, ਇੱਥੇ ਵੋਟਾਂ ਨਹੀਂ ਇਨਸਾਫ ਦੇਖਿਆ ਜਾਂਦਾ ਹੈ। ਜੇ ਤੁਸੀਂ ਇਸ ਪਾਪੀ ਦਾ ਪੱਖ ਲਿਆ ਨਾ ਤਾਂ ਸੰਗਤ ਤੁਹਾਨੂੰ ਵੀ ਬਖਸ਼ੇਗੀ ਨਹੀਂ। ਮੰਤਰੀ ਡਰ ਕੇ ਪਿੱਛੇ ਹਟ ਗਿਆ। ਸਿੰਘ ਸਾਹਿਬ ਨੇ ਸੰਗਤ ਨੂੰ ਸੰਬੋਧਨ ਕੀਤਾ, ਖਾਲਸਾ ਜੀ, ਇਸ ਪਾਪੀ ਨੂੰ ਮਾਰ ਕੇ ਆਪਣੇ ਹੱਥ ਗੰਦੇ ਨਾ ਕਰੋ। ਮੌਤ ਤਾਂ ਇਸ ਦੇ ਲਈ ਬਹੁਤ ਛੋਟੀ ਸਜ਼ਾ ਹੈ। ਇਹ ਮੌਤ ਮੰਗ ਰਿਹਾ ਹੈ ਤਾਂ ਜੋ ਇਸ ਨੂੰ ਮੁਕਤੀ ਮਿਲ ਜਾਵੇ, ਪਰ ਅਸੀਂ ਇਸ ਨੂੰ ਜਿਉਂਦੇ ਜੀ ਅਜਿਹੀ ਸਜ਼ਾ ਦੇਵਾਂਗੇ ਕਿ ਮੌਤ ਰੋਜ਼ ਮੰਗੇਗਾ ਪਰ ਇਸ ਨੂੰ ਆਵੇਗੀ ਨਹੀਂ। ਸਿੰਘ ਸਾਹਿਬ ਨੇ ਫੈਸਲਾ ਸੁਣਾਇਆ, ਇਸ ਸ਼ਖਸ ਨੇ ਸੱਤਾ ਦੇ ਨਸ਼ੇ ਵਿੱਚ ਗੁਰੂ ਦੇ ਸਿੰਘਾਂ ਤੇ ਜ਼ੁਲਮ ਕੀਤੇ ਹਨ। ਅੱਜ ਇਹ ਵੋਟਾਂ ਲਈ ਸੇਵਾ ਦਾ ਡਰਾਮਾ ਕਰਨ ਇੱਥੇ ਆਇਆ ਸੀ। ਅੱਜ ਇਸ ਦਾ ਅਸਲੀ ਚਿਹਰਾ ਨੰਗਾ ਹੋ ਗਿਆ ਹੈ। ਅਸੀਂ ਇਸ ਨੂੰ ਸਜ਼ਾ ਸੁਣਾਉਂਦੇ ਹਾਂ। ਬਲਵੰਤ ਸਿੰਘ, ਤੇਰੇ ਗਲ ਦੇ ਵਿੱਚ ਉਹ ਜੁੱਤੀਆਂ ਦਾ ਹਾਰ ਪਾਇਆ ਜਾਵੇਗਾ ਜੋ ਤੂੰ ਫੋਟੋ ਖਿਚਾਉਣ ਲਈ ਸਾਫ਼ ਕਰ ਰਿਹਾ ਸੀ। ਤੂੰ ਇਸ ਵਿਕਲਾਂਗ ਨਿਹੰਗ ਸਿੰਘ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗੇਗਾ, ਸਿਰਫ ਜ਼ੁਬਾਨ ਨਾਲ ਨਹੀਂ, ਲਿਖਤੀ ਰੂਪ ਦੇ ਵਿੱਚ ਆਪਣੇ ਸਾਰੇ ਗੁਨਾਹ ਕਬੂਲ ਕਰੇਗਾ। ਇਹ ਚਿੱਠੀ ਅਤੇ ਤੇਰਾ ਇਕਬਾਲੀਆ ਬਿਆਨ ਹੁਣ ਹਾਈ ਕੋਰਟ ਜਾਵੇਗਾ, ਤੈਨੂੰ ਮੰਤਰੀ ਨਹੀਂ ਬਚਾ ਸਕਣਗੇ। ਬਲਵੰਤ ਸਿੰਘ ਰੋਣ ਲੱਗਾ, ਮੈਨੂੰ ਬਖਸ਼ ਦਿਓ, ਮੈਂ ਤਾਂ ਬੁੱਢਾ ਹੋ ਗਿਆ ਹਾਂ। ਨਿਹੰਗ ਜਸਵੰਤ ਸਿੰਘ ਨੇ ਕਿਹਾ, ਮੇਰਾ ਭਰਾ ਗੁਰਪ੍ਰੀਤ ਤਾਂ ਬੁੱਢਾ ਨਹੀਂ ਹੋ ਸਕਿਆ, ਉਹ ਤਾਂ ਸਿਰਫ 16 ਸਾਲਾਂ ਦਾ ਸੀ ਜਦੋਂ ਤੂੰ ਉਸ ਨੂੰ ਮਾਰਿਆ, ਉਦੋਂ ਤੇਰਾ ਬੁਢਾਪਾ ਕਿੱਥੇ ਸੀ? ਸੰਗਤ ਦੇ ਸਾਹਮਣੇ ਉਸੇ ਜੋੜਾ ਘਰ ਦੇ ਵਿੱਚ SP ਦੇ ਗਲ ਦੇ ਵਿੱਚ ਪੁਰਾਣੇ ਜੋੜਿਆਂ ਦਾ ਹਾਰ ਪਾਇਆ ਗਿਆ। ਉਹ ਵਿਅਕਤੀ ਜੋ ਕਦੇ ਲੋਕਾਂ ਨੂੰ ਪੈਰਾਂ ਦੀ ਜੁੱਤੀ ਸਮਝਦਾ ਸੀ, ਅੱਜ ਖੁਦ ਜੁੱਤੀਆਂ ਦੇ ਬੋਝ ਹੇਠ ਦਬਿਆ ਸੀ। ਮੰਤਰੀ ਚੁੱਪਚਾਪ ਭੀੜ ਦੇ ਵਿੱਚੋਂ ਖਿਸਕ ਗਿਆ। ਆਪਣੀ ਸਾਖ ਬਚਾਉਣ ਦੇ ਲਈ SP ਨੇ ਕੰਬਦੇ ਹੱਥਾਂ ਨਾਲ ਮਾਈਕ ਫੜਿਆ ਅਤੇ ਭਾਰੀ ਭੀੜ ਸਾਹਮਣੇ ਕਿਹਾ, ਮੈਂ ਕਸੂਰਵਾਰ ਹਾਂ। ਮੈਂ ਤਰੱਕੀਆਂ ਦੇ ਲਾਲਚ ਵਿੱਚ ਸੈਂਕੜੇ ਬੇਕਸੂਰ ਮੁੰਡੇ ਮਾਰੇ। ਮੈਂ ਜਸਵੰਤ ਸਿੰਘ ਦੇ ਭਰਾ ਦਾ ਵੀ ਕਾਤਲ ਹਾਂ। ਜਿਵੇਂ ਹੀ ਉਸਨੇ ਇਹ ਕਬੂਲਿਆ, ਪੂਰਾ ਹਾਲ ਜੈਕਾਰਿਆਂ ਨਾਲ ਗੂੰਜ ਉੱਠਿਆ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇਹ ਜੈਕਾਰੇ ਕਿਸੇ ਦੀ ਸ਼ਹੀਦੀ ਤੇ ਨਹੀਂ, ਸਗੋਂ ਸੱਚ ਦੀ ਜਿੱਤ ਦੇ ਸਨ। ਪਰ ਗੱਲ ਇੱਥੇ ਖਤਮ ਨਹੀਂ ਹੋਈ। ਜਦੋਂ SP ਨੂੰ ਪੁਲਿਸ, ਜੋ ਹੁਣ ਮਜਬੂਰਨ ਉਸ ਨੂੰ ਗ੍ਰਿਫਤਾਰ ਕਰਨ ਆਈ ਸੀ, ਲੈ ਕੇ ਜਾ ਰਹੀ ਸੀ, ਤਾਂ ਨਿਹੰਗ ਜਸਵੰਤ ਸਿੰਘ ਨੇ ਉਸ ਨੂੰ ਰੋਕਿਆ। ਨਿਹੰਗ ਨੇ ਕਿਹਾ, ਖੜ ਜਾ ਬਲਵੰਤਿਆ, ਇੱਕ ਆਖਰੀ ਚੀਜ਼ ਰਹਿ ਗਈ। ਬਲਵੰਤ ਸਿੰਘ ਡਰਦੇ ਹੋਏ ਪਿੱਛੇ ਮੁੜਿਆ। ਨਿਹੰਗ ਸਿੰਘ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਪੁਰਾਣੀ ਤਸਵੀਰ ਕੱਢੀ। ਉਹ ਤਸਵੀਰ ਦੇ ਵਿੱਚ SP Balwant ਦੇ ਨਾਲ ਇੱਕ ਹੋਰ ਬੰਦਾ ਖੜਾ ਸੀ, ਜਿਸ ਦਾ ਚਿਹਰਾ ਅੱਧਾ ਢਕਿਆ ਸੀ। ਨਿਹੰਗ ਨੇ ਕਿਹਾ, ਤੂੰ ਤਾਂ ਸਿਰਫ ਇੱਕ ਮੋਹਰਾ ਸੀ, ਅਸਲੀ ਖੇਡ ਤਾਂ ਇਸ ਬੰਦੇ ਨੇ ਰਚੀ ਸੀ ਜੋ ਤੇਰੇ ਨਾਲ ਖੜਾ ਹੈ। ਦੱਸ ਸੰਗਤ ਨੂੰ, ਇਹ ਕੌਣ ਹੈ? ਇਹ ਬੰਦਾ ਤੇਰਾ ਕੀ ਲੱਗਦਾ ਹੈ? ਕਿਉਂਕਿ ਅੱਜ ਇਹ ਬੰਦਾ ਦਿੱਲੀ ਦੇ ਵਿੱਚ ਬਹੁਤ ਵੱਡੀ ਕੁਰਸੀ ਤੇ ਬੈਠਾ ਹੈ। ਬਲਵੰਤ ਸਿੰਘ ਨੇ ਤਸਵੀਰ ਦੇਖੀ ਅਤੇ ਉਸ ਦੀਆਂ ਅੱਖਾਂ ਫਟ ਗਈਆਂ। ਜੇ ਉਸਨੇ ਉਸ ਬੰਦੇ ਦਾ ਨਾਮ ਲੈ ਦਿੱਤਾ ਤਾਂ ਦੇਸ਼ ਦੇ ਵਿੱਚ ਭੁਚਾਲ ਆ ਜਾਵੇਗਾ। ਕੌਣ ਸੀ ਉਹ ਬੰਦਾ? ਕੀ ਬਲਵੰਤ ਸਿੰਘ ਉਸ ਦਾ ਨਾਮ ਦੱਸੇਗਾ ਜਾਂ ਉਹ ਇਸ ਰਾਜ਼ ਨੂੰ ਆਪਣੇ ਨਾਲ ਆਪਣੀ ਕਬਰ ਦੇ ਵਿੱਚ ਲੈ ਜਾਵੇਗਾ? ਬਲਵੰਤ ਸਿੰਘ ਦਾ ਗਲਾ ਸੁੱਕ ਗਿਆ। ਉਸਨੇ ਕੰਬਦੀ ਆਵਾਜ਼ ਦੇ ਵਿੱਚ ਕਿਹਾ, ਇਹ ਤਸਵੀਰ ਤੇਰੇ ਕੋਲ ਕਿੱਥੋਂ ਆਈ? ਇਸ ਨੂੰ ਤਾਂ ਮੈਂ 40 ਸਾਲ ਪਹਿਲਾਂ ਆਪਣੇ ਹੱਥੀਂ ਸਾੜਿਆ ਸੀ। ਨਿਹੰਗ ਨੇ ਗਰਜ ਕੇ ਕਿਹਾ, ਸੱਚ ਅੱਗ ਦੇ ਵਿੱਚ ਨਹੀਂ ਸੜਦਾ ਬਲਵੰਤ ਸਿਆਂ। ਇਹ ਤਸਵੀਰ ਉਸ ਦਿਨ ਖਿੱਚੀ ਗਈ ਸੀ ਜਦੋਂ ਤੂੰ ਅਤੇ ਇਹ ਵੱਡਾ ਲੀਡਰ ਮੇਰੇ ਪਿੰਡ ਦੇ ਵਿੱਚ ਮੀਟਿੰਗ ਕਰਕੇ ਸਾਡੀ ਨਸਲ ਕੁਸ਼ੀ ਦੀ ਸਾਜ਼ਿਸ਼ ਰਚ ਰਹੇ ਸਨ। ਦੱਸ ਸੰਗਤ ਨੂੰ, ਕੌਣ ਹੈ ਬੰਦਾ? ਜੇ ਤੂੰ ਅੱਜ ਚੁੱਪ ਰਿਹਾ ਨਾ ਤਾਂ ਮੈਂ ਬੋਲ ਦੇਵਾਂਗਾ। SP ਟੁੱਟ ਗਿਆ। ਉਸ ਨੂੰ ਪਤਾ ਸੀ ਹੁਣ ਲੁਕਾਉਣ ਲਈ ਕੁਝ ਨਹੀਂ ਬਚਿਆ। ਉਸਨੇ ਹੌਲੀ ਜਿਹੀ ਇੱਕ ਨਾਮ ਲਿਆ, ਇੱਕ ਅਜਿਹਾ ਨਾਮ ਜੋ ਅੱਜ ਦੇਸ਼ ਦੀ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡਾ ਮੋਹਰਾ ਸੀ। ਇਹ ਦਿੱਲੀ ਵਾਲੇ ਬਾਬੂ ਹਨ, ਇਹਨਾਂ ਦੇ ਹੁਕਮ ਤੇ ਹੀ ਮੈਂ ਸਭ ਕੁਝ ਕੀਤਾ ਸੀ, ਮੈਂ ਤਾਂ ਸਿਰਫ ਹੁਕਮ ਦਾ ਗੁਲਾਮ ਸੀ। ਜਿਵੇਂ ਹੀ ਉਹ ਨਾਮ ਸੰਗਤ ਦੇ ਕੰਨਾਂ ਦੇ ਵਿੱਚ ਪਿਆ, ਇੱਕ ਰੌਲਾ ਪੈ ਗਿਆ। ਸਾਰਿਆਂ ਨੂੰ ਸਮਝ ਆ ਗਿਆ ਵੀ 84 ਦਾ ਜ਼ਖਮ ਸਿਰਫ ਪੰਜਾਬ ਤੱਕ ਸੀਮਿਤ ਨਹੀਂ ਸੀ, ਇਸ ਦੇ ਤਾਰਾਂ ਤਾਂ ਬਹੁਤ ਦੂਰ ਤੱਕ ਜੁੜੀਆਂ ਸਨ। ਸਿੰਘ ਸਾਹਿਬ ਨੇ ਤਸਵੀਰ ਆਪਣੇ ਕਬਜ਼ੇ ਵਿੱਚ ਲੈ ਲਈ ਅਤੇ ਕਿਹਾ, ਇਸ ਬੰਦੇ ਦਾ ਹਿਸਾਬ ਵੀ ਹੋਵੇਗਾ, ਅੱਜ ਨਹੀਂ ਤਾਂ ਕੱਲ੍ਹ। ਗੁਰੂ ਦੀ ਚੱਕੀ ਹੌਲੀ ਚੱਲਦੀ ਹੈ, ਪਰ ਪੀਸਦੀ ਬਹੁਤ ਬਰੀਕ ਹੈ। ਅੱਜ ਤੇਰੀ ਵਾਰੀ ਹੈ, ਕੱਲ੍ਹ ਉਸ ਦੀ ਆਵੇਗੀ। ਹਾਂਜੀ, ਸਜ਼ਾ ਸ਼ੁਰੂ ਹੋ ਗਈ। SP Balwant Singh, ਜਿਸ ਨੇ ਸਾਰੀ ਉਮਰ ਲੋਕਾਂ ਨੂੰ ਪੈਰਾਂ ਦੀ ਜੁੱਤੀ ਸਮਝਿਆ ਸੀ, ਅੱਜ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਜੋੜਾ ਘਰ ਦੇ ਬਾਹਰ ਬੈਠਾ ਸੀ। ਉਸ ਦੇ ਹੱਥ ਦੇ ਵਿੱਚ ਇੱਕ ਕੱਪੜਾ ਸੀ ਅਤੇ ਉਹ ਆਉਣ ਵਾਲੀ ਸੰਗਤ ਦੇ ਜੋੜੇ ਸਾਫ਼ ਕਰ ਰਿਹਾ ਸੀ। ਇਹ ਕੋਈ ਫੋਟੋ ਸ਼ੂਟ ਨਹੀਂ ਸੀ, ਇਹ ਹਕੀਕਤ ਸੀ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਵਹਿ ਰਹੇ ਸਨ ਅਤੇ ਜੁੱਤੀਆਂ ਤੇ ਡਿੱਗ ਰਹੇ ਸਨ। ਹਰ ਲੰਘਣ ਵਾਲਾ ਬੰਦਾ ਉਸ ਨੂੰ ਦੇਖ ਕੇ ਕਹਿ ਰਿਹਾ ਸੀ, ਦੇਖੋ, ਇਹ ਉਹੀ ਬੁੱਚੜ SP ਹੈ। ਅੰਤ ਭਲੇ ਦਾ ਭਲਾ, ਬੁਰੇ ਦਾ ਬੁਰਾ। ਮੰਤਰੀ ਜੋ ਪਹਿਲਾਂ ਹੀ ਭੱਜ ਚੁੱਕਾ ਸੀ, ਉਸ ਦੀ ਖਬਰ ਟੀਵੀ ਚੈਨਲਾਂ ਤੇ ਚੱਲ ਰਹੀ ਸੀ। ਉਸ ਦਾ ਅਸਤੀਫਾ ਮੰਗਿਆ ਜਾ ਰਿਹਾ ਸੀ। ਉਸ ਦੀ ਸਿਆਸੀ ਜ਼ਮੀਨ ਖਿਸਕ ਚੁੱਕੀ ਸੀ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਕੀ ਸੱਚਮੁੱਚ ਤੁਹਾਨੂੰ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ, ਇਸ ਕਹਾਣੀ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ, ਕਿਸੇ ਦੀ ਬਦਨਾਮੀ ਕਰਨਾ ਜਾਂ ਕਿਸੇ ਨੂੰ ਗਲਤ ਜਾਂ ਸਹੀ ਦੱਸਣਾ ਨਹੀਂ ਹੈ। ਸਾਡੀ video ਦਾ ਮਕਸਦ ਸਿਰਫ ਸਮਾਜ ਦੇ ਵਿੱਚ ਚੱਲਦੇ ਕੁਝ ਅਜਿਹੇ ਮੁੱਦਿਆਂ ਬਾਰੇ ਬੋਲਣਾ ਹੈ ਜਿਸ ਬਾਰੇ ਆਮ ਬੋਲਣ ਤੋਂ ਡਰਦੇ ਹਨ, ਜਾਂ ਫਿਰ ਸਮਾਜ ਦੇ ਵਿੱਚ ਚੰਗਾ ਮੈਸੇਜ ਦੇਣਾ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਇਹ ਪੂਰੀ ਤਰ੍ਹਾਂ ਕਾਲਪਨਿਕ ਸੀ। ਹਾਂਜੀ, ਸੱਚੀਆਂ ਘਟਨਾਵਾਂ ਤੇ ਆਧਾਰਿਤ ਸੀ, ਲੇਕਿਨ ਪੂਰੀ ਸੱਚਾਈ ਨਹੀਂ ਹੈ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੇ, video ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਕਿਰਪਾ ਕਰਕੇ video ਨੂੰ ਪੂਰਾ ਸੁਣਿਆ ਕਰੋ, ਫੇਰ ਹੀ ਜਾ ਕੇ ਕੋਈ ਇਸ ਤਰ੍ਹਾਂ ਦੇ ਕਮੈਂਟ ਕਰਿਆ ਕਰੋ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।